Kapurthala ਸ਼ਹਿਰ ਅਤੇ ਵੱਖ-ਵੱਖ ਵਾਰਡਾਂ ਦੇ ਮੁਹੱਲਿਆਂ ਦੇ ਵਿੱਚ ਥਾਂ-ਥਾਂ ਲੱਗੇ ਕੂੜੇ ਦੇ ਢੇਰਾਂ ਕਾਰਨ kapurthala ਦਾ ਵਾਤਾਵਰਣ ਦੂਸ਼ਿਤ ਹੋ ਗਿਆ ਹੈ, ਜਿਸ ਕਾਰਨ ਸ਼ਹਿਰ ਦੇ ਵਿੱਚ ਫਿਰ ਤੋਂ ਡਾਇਰੀਆ ਦੀ ਬਿਮਾਰੀ ਫੈਲਣ ਦਾ ਡਰ ਸਤਾ ਰਿਹਾ ਹੈ। ਪਰ kapurthala nagar nigam ਦੇ ਕਾਂਗਰਸੀ ਮੇਅਰ, ਡਿਪਟੀ ਮੇਅਰ ਅਤੇ ਕੌਂਸਲਰ ਨਿਗਮ ਵਿਭਾਗ ਇਲਾਕੇ ਦੇ ਵਿੱਚ ਫੈਲੇ ਕੂੜੇ ਦੇ ਢੇਰਾਂ ਨੂੰ ਚੁਕਵਾਉਣ ਅਤੇ ਕੂੜੇ ਦੀ ਸਫਾਈ ਕਰਵਾਉਣ ਦੇ ਵਿੱਚ ਨਾਕਾਮ ਰਿਹਾ, ਕਿਉਂਕਿ nagar nigam ਵਿਭਾਗ ਕੋਲ ਪਿਛਲੇ ਕਈ ਸਾਲਾਂ ਤੋਂ ਕੂੜਾ ਸੁੱਟਣ ਦੇ ਲਈ ਕੋਈ ਸਰਕਾਰੀ ਥਾਂ ਨਹੀਂ ਹੈ। ਮੁਹੱਲਾ ਪਰਮਜੀਤ ਗੰਜ ਇਲਾਕੇ ਦੇ ਲੋਕਾਂ ਵੱਲੋਂ ਵਾਰ-ਵਾਰ kapurthala nagar nigam ਵਿਭਾਗ ਨੂੰ ਕੂੜਾ ਡੰਪ ਦੀ ਸਮੱਸਿਆ ਸੰਬੰਧੀ ਲਿਖਤੀ ਸ਼ਿਕਾਇਤਾਂ ਤੇ ਕੂੜੇ ਦੀ ਸਮੱਸਿਆ ਦਾ ਹੱਲ ਨਾ ਹੋਣ ਉੱਤੇ ਮੁਹੱਲਾ ਨਿਵਾਸੀਆਂ ਵੱਲੋਂ ਦੋਵੇਂ ਪਾਸੇ ਤੋਂ ਰੋਡ ਨੂੰ ਜਾਮ ਕਰ ਦਿੱਤਾ ਹੈ। nagar nigam ਵਿਭਾਗ kapurthala ਖਿਲਾਫ ਤਿੱਖਾ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ ਹੈ।
ਕੀ ਕਾਰਨ ਕੀ ਹੈ ਜਿਹੜਾ ਕਿ ਰੋਡ ਬਲੌਕ ਕੀਤਾ ਗਿਆ ਵਾ?
ਕਾਰਨ ਇਹ ਹੈ ਜੀ, ਪਰਮਜੀਤ ਗੰਜ ਮੁਹੱਲੇ ਦੇ ਵਿੱਚ ਪਿਛਲੇ ਲੰਬੇ ਸਮੇਂ ਤੋਂ ਡਾਕਟਰ ਸੁਭਾਸ਼ ਜੀ ਦੇ ਨਾਲ ਸਾਰੇ ਜਿਹੜੇ ਮੁਹੱਲਾ ਨਿਵਾਸੀ ਆ, ਉਹ ਪ੍ਰੋਟੈਸਟ ਕਰ ਰਹੇ ਆ ਕੂੜੇ ਦੀ ਸਮੱਸਿਆ ਨੂੰ ਖਤਮ ਕਰਵਾਉਣ ਲਈ, ਪਰ ਕਮਿਸ਼ਨਰ ਕਾਰਪੋਰੇਸ਼ਨ ਤੇ ਹਾਊਸ ਦੇ ਜਿਹੜੇ ਕਾਬਜ ਆ ਕਾਂਗਰਸ ਦੇ ਐਮਸੀ ਸਾਹਿਬਾਨ, ਇਹ ਕੁਛ ਵੀ ਹੱਲ ਨਹੀਂ ਦੇ ਰਹੇ। ਜਗ੍ਹਾ ਜਗ੍ਹਾ ਕੂੜੇ ਪਏ ਆ। ਅੱਜ ਤੇ ਇੱਕ ਬੰਦੇ ਜਿਹੜੇ ਆ ਆਵਾਜ਼ ਚੱਕ ਲਈ ਆ, ਇਹ ਕਿਸੇ ਇਕੱਲੇ ਬੰਦੇ ਦੀ ਨਹੀਂ ਆ। ਪਰਮਜੀਤ ਗੰਜ ਮੁਹੱਲਾ ਸਿਵਲ ਹਸਪੀਟਲ ਦੇ ਸਾਹਮਣੇ ਆ, ਜਿੱਥੋਂ ਹਰੇਕ ਬੰਦਾ ਲੰਘ ਕੇ ਜਾਂਦਾ ਵਾ। ਪਰ ਸਾਨੂੰ ਸਾਰਿਆਂ ਨੂੰ ਸਮਝਣਾ ਚਾਹੀਦਾ ਕਿ ਕੂੜੇ ਦੀ ਸਮੱਸਿਆ ਕਿਸੇ ਇੱਕ ਬੰਦੇ ਦੀ ਨਹੀਂ ਹੈਗੀ। ਸੋ ਸਾਨੂੰ ਸਾਰਿਆਂ ਨੂੰ ਕੋਸ਼ਿਸ਼ ਕਰਕੇ ਆਪਾਂ ਨੂੰ ਸਾਥ ਦੇਣਾ ਚਾਹੀਦਾ, ਕੂੜੇ ਤੋਂ ਨਿਜਾਤ ਮਿਲ ਸਕੇ, ਕਿਉਂਕਿ ਕੂੜੇ ਨਾਲ ਡਾਇਰੀਏ ਦੀ ਬਿਮਾਰੀਆਂ ਬੜੀਆਂ ਫੈਲਦੀਆਂ, ਲੋਕ ਬੜੇ ਪਰੇਸ਼ਾਨ ਆ। ਲੋਕਾਂ ਨੂੰ ਕੂੜੇ ਦੀ ਸਮੱਸਿਆ ਤੋਂ ਹੱਲ ਮਿਲਣਾ ਚਾਹੀਦਾ, ਪਰ ਕਮਿਸ਼ਨਰ ਕਾਰਪੋਰੇਸ਼ਨ ਦੇ ਜਿਹੜੇ ਕਪੂਰਥਲੇ ਦੇ ਆ, ਉਹ ਕਿਸੇ ਵੀ ਤਰ੍ਹਾਂ ਦਾ ਲੋਕਾਂ ਨੂੰ ਕੋਈ ਫਾਇਦਾ ਨਹੀਂ ਪਹੁੰਚਾ ਰਹੇ।
ਡਾਕਟਰ ਸਾਹਿਬ, ਅੱਜ ਰਸਤਾ ਬਲੌਕ ਵੀ ਕੀਤਾ ਗਿਆ ਵਾ, ਤਾਂ ਮਹੱਲੇ ਵੱਲੋਂ 1 ਘੰਟੇ ਲਈ ਰਸਤਾ ਜਿਹੜਾ ਬਲੌਕ ਕੀਤਾ ਸੁਲਤਾਨਪੁਰ, ਕੀ ਕਾਰਨ ਕਿ ਕੂੜੇ ਦੀ ਡੰਪ 'ਚ ਸਮੱਸਿਆ ਨੂੰ ਲੈ ਕੇ, ਤਾਂ ਕਿੱਦਾਂ ਸਾਰਾ ਦੇਖਦੇ ਤਾਂ ਹਾਊਸ ਦੀ ਕਾਰਜ ਪ੍ਰਣਾਲੀ ਨੂੰ ਕਿੱਦਾਂ ਦੇਖਦੇ?
ਮਿਊਨਿਸਪਲ ਕਾਰਪੋਰੇਸ਼ਨ kapurthala ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ,
ਅੱਜ ਅਸੀਂ ਮਜਬੂਰ ਹੋ ਕੇ ਇਹ ਸੜਕ ਰੋਕੀ ਹੈ, ਇਹ ਪ੍ਰਦਰਸ਼ਨ ਕੀਤਾ ਹੈ। ਸਾਡੀ ਬਾਰ-ਬਾਰ ਬੇਨਤੀ ਕਰਨ ਦੇ ਬਾਵਜੂਦ ਵੀ ਕਿਸੇ ਨੇ ਸਾਡੀ ਬਾਤ ਨਹੀਂ ਸੁਣੀ, ਸਾਡੀ ਗੱਲ ਨਹੀਂ ਸੁਣੀ। ਅਸੀਂ ਦਫ਼ਤਰ ਵੀ ਗਏ, ਅਸੀਂ ਬਾਰ-ਬਾਰ ਜਾ ਕੇ ਉਹਨਾਂ ਨੂੰ ਰਿਮਾਈਂਡਰ ਵੀ ਦਿੱਤੇ। ਕੂੜੇ ਦਾ ਢੇਰ ਲੱਗਾ ਹੋਇਆ, ਲੋਕੀ ਬਿਮਾਰ ਹੋ ਰਹੇ ਹੈ, ਬਿਮਾਰੀ ਫੈਲ ਰਹੀ ਹੈ, ਟੱਟੀਆਂ ਉਲਟੀਆਂ ਦੇ ਮਰੀਜ਼ ਸਾਡੇ ਕੋਲ ਆ ਰਹੇ ਹੈ, ਪੀਲੀਏ ਦੇ ਮਰੀਜ਼ ਸਾਡੇ ਕੋਲ ਆ ਰਹੇ ਹੈ, ਪਰ ਪ੍ਰਸ਼ਾਸਨ ਜਿਹੜਾ ਸੁੱਤਾ ਪਿਆ ਜੀ। ਜਦੋਂ ਵੀ ਉਹਨਾਂ ਨੂੰ ਕਹਿੰਦੇ ਆ, ਅਸੀਂ ਇੱਕੋ ਹੀ ਗੱਲ ਕਹਿੰਦੇ ਆ, ਸਾਡੇ ਕੋਲ ਕੂੜਾ ਡੰਪ ਕਰਨ ਦੀ ਜਗ੍ਹਾ ਨਹੀਂ ਹੈਗੀ, ਕੂੜਾ ਡੰਪ ਕਰਨ ਦੀ ਜਗ੍ਹਾ ਨਹੀਂ ਹੈਗੀ। ਪਿਛਲੇ ਕਿੰਨੇ ਸਮੇਂ ਤੋਂ ਇਹ ਗੱਲ ਸੁਣਦਿਆਂ ਸੁਣਦਿਆਂ ਸਾਡੇ ਕੰਨ ਪੱਕ ਗਏ ਆ ਕਿ ਕੂੜਾ ਡੰਪ ਕਰਨ ਦੀ ਜਗ੍ਹਾ ਨਹੀਂ ਹੈਗੀ। ਕੂੜਾ ਡੰਪ ਕਰਨ ਦੀ ਜਗ੍ਹਾ ਜਿਹੜੀ ਹੈ ਮੁਹੱਈਆ ਕਰਾਣੀ, ਲੱਭਣੀ ਔਰ ਕੂੜਾ ਡੰਪ ਕਰਨਾ, ਇਹ ਇਹਨਾਂ ਦੀ ਜ਼ਿੰਮੇਵਾਰੀ ਹੈ, ਇੱਕ ਆਮ ਨਾਗਰਿਕ ਦੀ ਜ਼ਿੰਮੇਵਾਰੀ ਨਹੀਂ ਹੈ। ਆਮ ਨਾਗਰਿਕ ਨੇ ਤਾਂ ਇੰਨਾ ਹੀ ਦੱਸਣਾ ਕਿ ਮੈਨੂੰ ਇਸ ਕੂੜੇ ਦੇ ਢੇਰ ਤੋਂ ਪਰੇਸ਼ਾਨੀ ਹੈ, ਇਹ ਕੂੜਾ ਖਤਮ ਕੀਤਾ ਜਾਵੇ, ਕੂੜੇ ਦਾ ਢੇਰ ਤੋਂ ਖਤਮ ਕੀਤਾ ਜਾਵੇ।
ਜਦ ਕਿ ਹਾਊਸ ਤਾਂ ਦਾਅਵੇ ਕਰਦਾ ਪਿਆ ਕਿ ਅਸੀਂ ਬਹੁਤ ਜਲਦੀ ਸਮੱਸਿਆ ਦਾ ਹੱਲ ਕਰ ਦੂੰਗੇ, ਤੁਹਾਨੂੰ ਲੱਗਦਾ ਕਿ ਹੋ ਜਾਊਗਾ ਸਮੱਸਿਆ ਦਾ ਹੱਲ?
ਮੈਨੂੰ ਲੱਗਦਾ ਇਹ ਦਾਅਵੇ ਝੂਠੇ ਆ ਸਾਰੇ ਦੇ ਸਾਰੇ। ਲੋਕਾਂ ਨੂੰ ਮਿੱਠੀ ਗੋਲੀ ਦਿੱਤੀ ਜਾ ਰਹੀ ਹੈ।
ਇਹ ਮੈਨੂੰ ਲੱਗਦਾ ਆਂਦੇ 50 ਸਾਲ ਤੱਕ ਇਹ ਸਮੱਸਿਆ ਦਾ ਹੱਲ ਨਹੀਂ ਹੋਣਾ। ਜਿਸ ਤਰੀਕੇ ਦੇ ਨਾਲ ਜਿੰਨੇ ਹੌਲੀ ਹੌਲੀ ਮਜੇ ਮਜੇ ਇਹ ਲੱਗੇ ਹੋਏ ਆ ਸਮੱਸਿਆ ਦਾ ਹੱਲ ਕਰਨ ਲਈ, ਆਂਦੇ 50 ਸਾਲ ਤੱਕ ਇਹ ਸਮੱਸਿਆ ਹੱਲ ਨਹੀਂ ਹੋਣੀ।
ਤੁਹਾਨੂੰ ਕਿੱਦਾਂ ਦੇਖਦੇ ਕਿ ਜਦੋਂ ਕਿ ਹਾਊਸ ਤਾਂ ਜਿਹੜਾ ਕਿ ਤੁਹਾਡੇ ਦੁਆਰਾ ਚੁਣੇ ਗਏ ਨੁਮਾਇੰਦੇ ਦੀ ਨੈਤਿਕ ਜ਼ਿੰਮੇਵਾਰੀ ਕਿੱਦਾਂ ਦੇਖਦੇ?
ਉਹਨਾਂ ਦੀ ਜ਼ਿੰਮੇਵਾਰੀ ਇਹ ਹੈ ਕਿ ਸਾਨੂੰ ਸਾਫ਼ ਵਾਤਾਵਰਨ ਮੁਹੱਈਆ ਕਰਾਉਣ, ਜਿਹੜਾ ਕੂੜੇ ਦਾ ਡੰਪ ਲੱਗਾ ਹੋਇਆ, ਕੂੜੇ ਦੇ ਢੇਰ ਲੱਗੇ ਹੋਇਆ, ਉਹਦੀ ਸਫਾਈ ਕਰਵਾਉਣ, ਜਿਹੜੇ ਵੀ ਲੋਕ ਇੱਥੇ ਬਿਮਾਰ ਹੋ ਰਹੇ ਆ ਉਹਨਾਂ ਦਾ ਇਲਾਜ ਕਰਵਾਉਣ ਔਰ ਬਿਮਾਰੀ ਨਾ ਹੋਵੇ ਇਹਦੇ ਉਪਰਾਲੇ ਕੀਤੇ ਜਾਣ। ਮੈਨੂੰ ਲੱਗਦਾ ਹੈ ਕਿ ਜਿਹੜੇ ਸਾਡੇ ਚੁਣੇ ਹੋਏ ਨੁਮਾਇੰਦੇ ਹੈਗੇ ਆ, ਸਾਡੇ ਕਾਉਂਸਲਰ ਹੈਗੇ ਆ, ਬਿਲਕੁਲ ਟੋਟਲੀ ਫੇਲ ਹੋ ਚੁੱਕੇ ਆ ਇਸ ਚੀਜ਼ ਦੇ ਵਿੱਚ, ਕੋਈ ਧਿਆਨ ਨਹੀਂ ਦਿੰਦੇ। ਤੁਸੀਂ ਹੁਣ ਵੀ ਦੇਖ ਲਓ, ਸਾਡੇ ਨਾਲ ਸਾਡੇ ਮਿਊਨਿਸਪਲ ਕਾਉਂਸਲਰ ਹੈ ਨਹੀਂ ਇੱਥੇ। ਮੈਨੂੰ ਲੱਗਦਾ ਮੈਂ ਉਹਨਾਂ ਨੂੰ ਕਦੀ ਦੇਖਿਆ ਹੀ ਨਹੀਂ ਹੈਗਾ ਇਸ ਇਲਾਕੇ ਦੇ ਵਿੱਚ।
ਇਹ ਕਿਹੜਾ ਵਾਰਡ ਵਾ ਤਾਂ ਕਿ?
ਇਹ 29 ਨੰਬਰ ਵਾਰਡ ਹੈ ਔਰ ਮਿਸਿਸ ਕੁਸਮ ਇੱਥੇ ਦੇ ਸਾਡੇ ਕਾਉਂਸਲਰ ਹੈਗੇ। ਔਰ ਮੈਨੂੰ ਲੱਗਦਾ ਜਦੋਂ ਦਾ ਮੈਂ ਇੱਥੇ ਹੈਗਾ, ਜਦੋਂ ਦੇ ਉਹ ਬਣੇ ਹੈਗੇ ਕਾਉਂਸਲਰ, ਮੈਂ ਉਹਨਾਂ ਨੂੰ ਅੱਜ ਤੱਕ ਕਿਸੇ ਮੁਹੱਲਾ ਨਿਵਾਸੀ ਦੇ ਕਿਸੇ ਦੁੱਖ ਤਕਲੀਫ ਦੇ ਵਿੱਚ, ਕਿਸੇ ਪਰੇਸ਼ਾਨੀ ਦੇ ਵਿੱਚ ਆਉਂਦੇ ਕਦੀ ਦੇਖਿਆ ਨਹੀਂ ਇੱਥੇ ਉਹਨਾਂ ਨੂੰ।
ਕਹਿਣ ਦਾ ਮਤਲਬ ਕਿ ਜਿਹੜੇ ਕਿ ਤੁਹਾਡੇ ਦੁਆਰਾ ਚੁਣੇ ਗਏ ਇਹ ਕਹਿ ਲਓ ਕਿ ਨੁਮਾਇੰਦੇ ਹੈਗੇ ਗੈਰ ਹਾਜ਼ਰ ਵਾ।
ਇਹ ਅਸੀਂ ਗਲਤੀ ਗਲਤੀ ਨਾਲ ਚੁਣ ਲਿਆ ਜੀ। ਮੈਂ ਗਲਤੀ ਦੀ ਮਾਫੀ ਮੰਗਦਾ ਜੀ ਉਹ ਜਨਤਾ ਵੱਲੋਂ ਜਿਨ੍ਹਾਂ ਨੇ ਇਹਨਾਂ ਨੂੰ ਚੁਣਿਆ, ਜਿਨ੍ਹਾਂ ਨੇ ਇਹਨਾਂ ਨੂੰ ਵੋਟਾਂ ਪਾਈਆਂ। ਮੈਂ ਉਹ ਸਾਰੀ ਜਨਤਾ ਵੱਲੋਂ ਮਾਫੀ ਮੰਗਦਾ ਔਰ ਉਹਨਾਂ ਸਾਰਿਆਂ ਨੂੰ ਮੈਂ ਬੇਨਤੀ ਕਰਦਾ, ਅੱਗੇ ਤੋਂ ਇਦਾਂ ਦੇ ਨੁਮਾਇੰਦੇ ਨਾ ਚੁਣਿਓ ਜਿਹੜੇ ਕਿਸੇ ਕੰਮ ਦੇ ਨਾ ਹੋਣ, ਕਿਸੇ ਦੇ ਸਾਥੀ ਨਾ ਹੋਣ, ਕਿਸੇ ਦੇ ਕੰਮ ਨਾ ਆਉਣ।